ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਸਾਡੇ Sant Samaj ਆਇਆ ਸੀਗਾ, ਜਿਨ੍ਹਾਂ ਦਾ ਬੋਰੇ ਵਾਲੇ ਸੰਤਾਂ ਦਾ ਸਿਸਟਮ ਗਊਸ਼ਾਲਾ ਨਾਲ ਚੱਲਦਾ, ਅੱਜ ਉਹਨਾਂ ਦੇ Sant Samaj ਨੇ ਸਾਨੂੰ ਆ ਕੇ 2 ਕਿੱਲੇ ਜਿਹੜੀ Nandishala ਲਈ ਸਾਨੂੰ ਜਗ੍ਹਾ ਦੀ ਹਾਂ ਭਰੀ ਹੈ। ਉਹ ਕਹਿੰਦੇ ਵੀ ਤੁਸੀਂ ਜਦੋਂ ਮਰਜ਼ੀ ਇੱਥੇ ਨਿਉ ਧਰ ਸਕਦੇ ਹੋ। ਆਪਣੇ ਨਾਲ ਆ ਕੇ ਉਹ ਨਿਉ ਧਰਾਉਣਗੇ, ਕਿਸੇ ਦਾ ਕੋਈ ਰੋਲ ਨਹੀਂ ਹੈਗਾ ਵੀ ਕੋਈ ਲੜਾਈ ਝਗੜੇ ਦਾ ਪਹਿਲਾਂ ਡਰ ਹੁੰਦਾ ਸੀ, ਉਹ ਡਰ ਨਹੀਂ ਹੈਗਾ ਹੁਣ। ਉਹ ਕਹਿੰਦੇ ਵੀ ਤੁਸੀਂ ਇਹ ਆਪਦੀ 11 ਮੈਂਬਰੀ, 21 ਮੈਂਬਰੀ ਜਾਂ 31 ਮੈਂਬਰੀ ਕਮੇਟੀ ਬਣਾ ਕੇ ਤੁਸੀਂ ਆਪ ਚਲਾਉਣੀ ਹੈ। ਜਿਵੇਂ ਪਹਿਲਾਂ ਗੱਲਾਂ ਚੱਲਦੀਆਂ ਸੀ ਵੀ ਗਾਈਆਂ ਅੰਦਰ ਵਾੜ ਕੇ ਬਾਹਰ ਕੱਢੀਆਂ ਜਾਣਗੀਆਂ, ਅੱਗੇ ਤੋਂ ਇਹ ਦੇਖਣ ਨੂੰ ਨਹੀਂ ਮਿਲੂਗਾ।
ਇਹ ਗਾਵਾਂ ਤੁਸੀਂ Nandishala ਵੀ ਚਲੋ ਬਣ ਜੂਗੀ, ਢੱਠੇ ਅੰਦਰ ਵੀ ਹੋ ਜਾਣਗੇ, ਲੇਕਿਨ ਉਸ ਤੋਂ ਬਾਅਦ ਉਹਨਾਂ ਦੇ ਖਾਣ ਪੀਣ ਦਾ ਵੀ ਜਿਹੜਾ ਪ੍ਰਬੰਧ ਚਾਹੀਦਾ ਤੇ ਉਹ ਫਿਰ ਕਿਵੇਂ ਹੱਲ ਹੋਊਗਾ?
ਦੇਖੋ ਜੀ, ਪਹਿਲਾਂ ਵੀ ਆਪਣੇ 2 ਗਊਸ਼ਾਲਾ ਹੈਗੀਆਂ, ਬਹੁਤ ਜ਼ਿਮੀਂਦਾਰ, ਬਹੁਤ ਬਾਣੀਏ ਭਰਾ ਆਪਣੇ ਨਾਲ ਜੁੜੇ ਹੋਏ ਆ, ਉਹ ਸਾਰੇ ਵੱਧ ਚੜ੍ਹ ਕੇ ਯੋਗਦਾਨ ਕਰਦੇ ਆ। ਜਦੋਂ ਕਿਸੇ ਦੀਆਂ ਜਾਨਾਂ ਬਚਦੀਆਂ ਬਾਈ, ਫਿਰ ਇਹਨਾਂ ਨੂੰ ਇੱਕ ਥਾਂ ਖਾਣ ਨੂੰ ਤਾਂ ਮਿਲੂਗਾ ਹੀ। ਦੇਖੋ ਆਪਾਂ ਵੀ ਜ਼ਿਮੀਂਦਾਰ ਹਾਂ, ਜੇ ਕਿ ਇੱਕ ਟਰਾਲੀ ਆਪਾਂ ਇੱਧਰ ਸਿੱਟ ਦਿਆਂਗੇ ਤਾਂ ਕੋਈ ਇਹਦੇ 'ਚ ਫਰਕ ਨਹੀਂ ਪੈਂਦਾ। ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਇਹਨਾਂ ਨੂੰ ਭੁੱਖ ਮਰੀ ਆਊਗੀ। ਵਾਹਿਗੁਰੂ ਦੀ ਕਿਰਪਾ ਨਾਲ ਜੇ ਅੱਜ ਆਪਾਂ ਜੰਗ ਜਿੱਤੇ ਹਾਂ ਤੇ ਅੱਗੇ ਵੀ ਆਪਾਂ ਜਿੱਤਦੇ ਹੀ ਰਹਾਂਗੇ।
ਐਮਸੀ ਸਾਹਿਬ, ਜਿਹੜੇ ਲੋਕਾਂ ਨੇ ਦਿਨ ਰਾਤ ਤੁਹਾਡੇ ਸੰਘਰਸ਼ ਵਿੱਚ ਹਮਾਇਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੇਰੇ ਛੋਟੇ ਵੱਡੇ ਭਰਾ ਮੇਰੇ ਨਾਲ ਚਾਚੇ ਤਾਏ ਖੜ੍ਹੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅਸੀਂ ਇੱਥੇ ਪੈਂਦੇ ਸੀ ਤਾਂ ਸਾਡੇ ਕੋਲੇ 20-20 ਬੰਦੇ ਰਾਤ ਨੂੰ ਪੈਂਦੇ ਰਹੇ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਧੰਨਵਾਦ ਕਰਦਾ ਇੱਧਰ ਗਊਸ਼ਾਲਾ ਕਮੇਟੀ ਦਾ ਵੀ, ਜਿਨ੍ਹਾਂ ਨੇ ਚਾਹ ਪਾਣੀ ਸਾਨੂੰ ਇੱਥੇ ਆਪ ਪਹੁੰਚਾਉਂਦੇ ਰਹੇ ਆ, ਉਹਨਾਂ ਕਮੇਟੀ ਦਾ ਵੀ ਧੰਨਵਾਦ ਕਰਦਾ। ਮੀਡੀਆ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, ਸਾਡੇ ਕੋਲ ਹਰ ਟਾਈਮ ਹਾਜ਼ਰ ਰਹਿੰਦੇ ਸੀ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।